ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਸਤਿਕਾਰਯੋਗ ਭੈਣ ਭਰਾਵਾਂ ਵੀਰਾਂ ਨੂੰ ਜੀ। 21/1/2025। ਭਰਾਵੋ, ਅੱਜ ਬਾਬਾ ਨਾਨਕ ਜੀ ਦੀ ਕਿਰਪਾ ਨਾਲ ਚੱਲ ਰਹੀ ਹੈ ਸ਼ਿਮਲਾ ਮਿਰਚ ਦੀ ਤੜਾਈ, ਪਹਿਲੀ ਤੜਾਈ ਤੇ ਪਹਿਲੀ ਗੜਾਈ ਸ਼ਿਮਲਾ ਮਿਰਚ ਦੀ, ਕਿਉਂਕਿ ਤੜਾਈ ਤਾਂ ਪਹਿਲਾਂ ਹੋ ਜਾਣੀ ਸੀਗੀ, ਮੀਂਹ ਪੈਣ ਕਾਰਨ, ਬਰਸਾਤ ਪੈਣ ਕਾਰਨ ਖੇਲਾਂ ਦੇ ਵਿੱਚ ਪਾਣੀ ਖੜ੍ਹ ਗਿਆ ਸੀਗਾ ਤੇ ਜਿਹੜੀ ਆਪਣੀ ਤੜਾਈ ਆ ਉਹ ਲੇਟ ਹੋ ਗਈ। ਤੇ ਫਰੂਟ ਤੁਸੀਂ ਵੀਰੋ ਚੈੱਕ ਕਰ ਸਕਦੇ ਹੋ, 300-300 ਗ੍ਰਾਮ ਦੇ ਜਿਹੜੇ ਹਰੇਕ ਬੂਟੇ ਨੂੰ ਇਸ ਤਰ੍ਹਾਂ ਫਰੂਟ ਆ ਰਹੇ ਆ ਵਜਨਦਾਰ ਪੂਰੇ। ਭਰਾਵੋ, ਜਿਹੜੀਆਂ ਆਪਾਂ ਵੈਰਾਈਟੀਆਂ ਦੀ ਗੱਲ ਕਰ ਲਈਏ ਵੀਰੋ, 8-10 ਪ੍ਰਕਾਰ ਦੀਆਂ ਆਪਣੇ ਕੋਲੇ ਵੈਰਾਈਟੀਆਂ ਲੱਗੀਆਂ ਹੋਈਆਂ ਨੇ ਸ਼ਿਮਲਾ ਮਿਰਚ ਦੀਆਂ। ਆਪਾਂ ਕਿਸੇ ਵੀ ਕੰਪਨੀ ਦੀ ਕੋਈ ਮਸ਼ਹੂਰੀ ਨਹੀਂ ਕਰਦੇ ਵੀ ਜੀ ਇਹ ਫਲਾਨੀ ਮਿਰਚ ਹੈ। ਵੈਰਾਈਟੀਆਂ ਜਿਹੜੀਆਂ ਸਾਰੀਆਂ ਆਪਦੇ ਆਪਦੇ ਥਾਂ ਵਧੀਆ ਹੁੰਦੀਆਂ ਨੇ ਤੇ 8-10 ਪ੍ਰਕਾਰ ਦੀਆਂ ਲੱਗੀਆਂ ਨੇ। ਤੁਸੀਂ ਵਜਨ ਦੇਖ ਸਕਦੇ ਹੋ, ਬੂਟੇ ਵਿੱਚ ਵਿੱਚ ਤਾਂ ਟੇਢੇ ਹੋਏ ਪਏ ਆ। ਅੱਜ ਧੁੱਪ, ਮੌਸਮ ਵਧੀਆ ਸੀਗਾ, ਧੁੱਪ ਵਧੀਆ ਸੀ। ਲਿਫਾਫਾ ਲਾਹ ਕੇ ਜਿਹੜਾ ਇਹਨਾਂ ਦੇ ਵਿੱਚ ਮਲਚਿੰਗ ਵਾਲੀ ਸ਼ੀਟ ਦੇ ਵਿੱਚ ਕੱਖ ਸੀਗਾ, ਨਾਲ ਤਾਂ ਉਹ ਪੱਟਿਆ ਜਾਣਾ ਤੇ ਨਾਲੇ ਤੜਾਈ ਹੋਈ ਜਾਣੀ ਵੀਰੋ। ਤੇ ਤੜਾਈ ਜਿਹੜੀ ਫਿਰ ਲਿਫਾਫੇ ਭਰੇ ਜਾਣਗੇ। ਸ਼ੁਰੂ ਆ ਹੁਣ। ਆਹ ਵੱਟਾਂ ਰਹਿ ਗਈ ਨਾ, ਵਿੱਚ ਵਿੱਚ ਤਾਂ ਬੂਟੇ ਇੰਨੇ ਵਜਨਦਾਰ ਫਲ ਨਾਲ ਝੁਕੇ ਪਏ ਆ, ਟੇਢੇ ਹੋਏ ਪਏ ਨੇ, ਹਰੇਕ ਨੂੰ ਤਿੰਨ ਚਾਰ, ਤਿੰਨ ਚਾਰ ਇਸ ਤਰ੍ਹਾਂ ਜਿਹੜੀ ਮਿਰਚ ਆ ਰਹੀ ਹੈਗੀ। ਨਾਲੇ ਨਦੀਨ ਨਿਕਲੀ ਜਾਂਦਾ ਤੇ ਨਾਲੇ ਹੁਣ ਇਹ ਤੋਂ ਬਾਅਦ ਇਹ ਤੇ ਦਵਾਈ ਹੋ ਜੂਗੀ ਤੇਲੇ ਦੀ ਤੇ ਥ੍ਰਿਪ ਤੋਂ, ਉਹ ਆਪਾਂ ਦਵਾਈ ਕਰ ਦੇਣੀ ਹੈਗੀ। ਤੇ 11ਵੇਂ ਮਹੀਨੇ ਦੇ ਚੜ੍ਹਦੇ ਸ਼ੁਰੂ ਦੇ ਵਿੱਚ ਇਹ ਵੈਰਾਈਟੀ ਆਪਾਂ ਲਾਈ ਸੀਗੀ। ਕੋਈ 11ਵੇਂ ਦੀ 5 ਤਰੀਕ ਨੂੰ ਲੱਗ ਗਈ, ਕੋਈ 11ਵੇਂ ਦੀ 10 ਤਰੀਕ ਨੂੰ ਲੱਗ ਗਈ, 11ਵੇਂ ਮਹੀਨੇ ਦੇ ਵਿੱਚ। ਤੇ ਜਿਹੜਾ ਸਾਈਡਾਂ ਤੇ ਨਦੀਨ ਜ਼ਿਆਦਾ ਹੋ ਗਿਆ ਸੀਗਾ, ਕਿਉਂਕਿ ਵਿੱਚ ਦੀ ਉਦੋਂ ਬਾਰਿਸ਼ ਜ਼ਿਆਦਾ ਪੈ ਗਈ, ਧੁੰਦਾਂ ਪਈ ਗਈਆਂ। ਆਹ ਤੁਸੀਂ ਭਰਾਵੋ ਫਰੂਟ ਹਰੇਕ ਬੂਟੇ ਤੇ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਫਰੂਟ ਹੈ। ਉਧਰ ਪਰਾਂ ਚੱਲ ਰਹੀ ਹੈਗੀ ਗੜਾਈ।